ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਬਾੜਾ ਤੇਲੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਤਕਰੀਬਨ ਕੋਈ ਅੱਠ ਨੌਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਵਾੜਾ ਤੇਲੀਆਂ, ਅਲਗੋਂ ਕੋਠੀ ਅੱਡਾ ਲੱਗਦਾ, ਠੀਕ ਹੈ ਜੀ। ਅਲਗੋਂ ਕੋਠੀ ਦੇ ਬਿਲਕੁਲ ਨਜ਼ਦੀਕ ਜਸਵੰਤ ਖਹਿਰੇ ਵੀਰ ਦੇ ਕੋਲ ਆਇਆ ਦੋਸਤੋ। ਜਸਵੰਤ ਵੀਰ ਦੇ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਬਣਾਈਆਂ ਨੇ। ਪਸ਼ੂ ਵਪਾਰ ਦਾ ਕਿੱਤਾ ਵੀਰ ਜਸਵੰਤ ਦਾ, ਤੇ ਪਸ਼ੂ ਬੜੇ ਸਾਫ਼ ਸੁਥਰੇ ਲੈ ਕੇ ਆਉਂਦਾ। ਬੇਸ਼ੱਕ ਨਗ ਜਿਹੜੇ ਆ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਕੋਈ ਦੋ ਚਾਰ ਦੋ ਚਾਰ ਕੋਈ ਦੋ ਤਿੰਨ ਨਗ ਹੀ ਵੇਖਣ ਦੇ ਵਿੱਚ ਮਿਲਦੇ ਆ, ਪਰ ਐਨੀਮਲ ਜਿਹੜੇ ਆ ਪਸ਼ੂ ਬੜੇ ਸਾਫ਼ ਸੁਥਰੇ ਹੁੰਦੇ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਇੱਕ ਜਰਸੀ ਬਰੀਡ ਦੇ ਵਿੱਚ ਵਹਿੜ ਤੁਹਾਨੂੰ ਦਿਖਾਵਾਂਗੇ, ਬਹੁਤ ਸੋਹਣੀ, ਥੱਲੇ ਲੇਵੇ ਦੀ ਬਹੁਤ ਜ਼ਿਆਦਾ ਕਮਾਲ। ਇੱਕ ਇੱਧਰ ਜਿਹੜੀ ਤੁਹਾਨੂੰ ਇੱਕ ਹੋਰ ਕ੍ਰਾਸ ਵਹਿੜ ਦਿਖਾ ਦਿਆਂਗੇ, ਠੀਕ ਹੈ ਜੀ। ਬਿਲਕੁਲ ਦੋਨੋਂ ਵਹਿੜਾਂ ਤਾਜ਼ੀਆਂ ਸੱਜਰ ਸੂਈਆਂ ਨੇ। ਇਸ ਵਕਤ ਬੌਲੇ ਤੇ ਜਾਂ ਦੁੱਧ ਤੇ ਕਿੰਨਾ ਕਿੰਨਾ ਇਹਨਾਂ ਥੱਲੇ ਮੌਕੇ ਤੇ ਹਾਜ਼ਰ, ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਤਰੀਕ ਅੱਜ ਚੌਵੀ ਮਾਰਚ ਤੇ ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਵਜੇ ਦਾ। ਸੋ ਕੋਈ ਵੀ ਭਰਾ ਖਰੀਦਦਾਰ ਆ ਰਿਹਾ, ਠੀਕ ਹੈ ਜੀ, ਪਸ਼ੂ ਖਰੀਦਣ ਤੇ ਮੇਰਾ ਵੀਰ ਇੱਥੇ ਆਣ ਕੇ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਓ, ਠੀਕ ਹੈ ਜੀ, ਕਿਉਂਕਿ ਪਸ਼ੂ ਗੱਭਣ ਸੂਏ ਸਵਾਏ ਆ ਤੇ ਗੱਭਣ ਪਸ਼ੂ ਜਦੋਂ ਆਪਾਂ ਤੁਹਾਨੂੰ ਦਿਖਾਉਣੇ ਆ ਤੇ ਆਪਣੀ ਟਿੱਪ ਕੇ ਚਾਰੇ ਥਣਾਂ ਦੀ ਤਸੱਲੀ ਜ਼ਰੂਰ ਯਕੀਨੀ ਬਣਾ ਲਿਆ ਕਰੋ। ਕਰਦੇ ਆ ਪੂਰੀ ਗੱਲਬਾਤ। ਸੋ ਨਾਲ ਲੱਗਦੇ ਪਿੰਡ ਜੇਕਰ ਆਪਾਂ ਗੱਲ ਕਰੀਏ, ਠੀਕ ਹੈ ਜੀ, ਅਲਗੋਂ ਕੋਠੀ ਦੇ ਬਿਲਕੁਲ ਨਜ਼ਦੀਕ, ਇੱਧਰ ਡਿੱਬੀਪੁਰਾ, ਅਮਰਕੋਟ ਵੀ ਥੋੜੀ ਦੂਰੀ ਤੇ ਆ, ਵਲਟੋਹੇ ਦੀ ਦੂਰੀ ਥੋੜੀ ਆ, ਠੀਕ ਹੈ ਜੀ। ਸੋ ਭਗਵਾਨਪੁਰਾ ਤੇ ਭਾਈ ਲੱਧੂ ਇਹ ਥੋੜੀ ਥੋੜੀ ਦੂਰੀ ਤੇ ਨਾਲ ਨਾਲ ਲੱਗਦੇ ਪਿੰਡ ਆ। ਆਓ ਕਰਦੇ ਆ ਗੱਲਬਾਤ। ਜਸਵੰਤ, ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਬੜੇ ਵਧੀਆ ਜਸਵੰਤ, ਕੀ ਹਾਲ ਚਾਲ ਵੀਰੇ?
ਬਹੁਤ ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਬਹੁਤ ਵਧੀਆ ਜਸਵੰਤ, ਠੀਕ ਆ ਵੀਰੇ?
ਹੈਂ ਹਾਂ ਵਧੀਆ ਜੀ, ਕਿਰਪਾ ਗੁਰੂ ਮਹਾਰਾਜ ਦੀ।
ਹਾਂ, ਅੱਛਾ ਜਸਵੰਤ, ਥੋੜਾ ਚਲੋ ਵਕਫਾ ਪੈ ਗਿਆ, ਆਪਣਾ ਵੀ ਟਾਈਮ ਘੱਟ ਲੱਗਾ ਜਾਂ ਪਸ਼ੂ ਇੱਕ ਦੋ ਇੱਕ ਦੋ ਨਗ ਆਉਂਦੇ ਰਹੇ ਤੇ ਵਿਕ ਜਾਂਦੇ ਰਹੇ।
ਹਾਂਜੀ ਹਾਂਜੀ, ਮਤਲਬ ਵੀਡੀਓ ਪਾਉਣ ਦਾ ਸਮਾਂ ਹੀ ਨਹੀਂ ਮਿਲਿਆ ਤੇ ਤੇ ਨਾ ਘਰ ਤੋਂ ਮਿਲਿਆ ਮੁੜ ਕੇ ਸਮਾਂ ਛੇਤੀ ਹੈਂ।
ਆਹ ਹਾਂ ਵੀ ਅੱਠ ਦਸ ਦਿਨ ਹੀ ਹੋ ਗਿਆ, ਕੋਈ ਇੱਕ ਦੋ ਨਗ ਆਏ ਗਏ ਆਈ ਜਾਂਦੇ ਰਹੇ ਇਸੇ ਤਰ੍ਹਾਂ।
ਦੋ ਆਹੋ, ਨਵਾਂ ਪੁਰਾਣਾ ਹੁੰਦਾ ਗਿਆ ਹੈ, ਇੱਕ ਦੋ ਦਿਨ ਰੁਕਦੇ ਮੁੜ ਕੇ ਤੁਹਾਡਾ ਕੋਈ ਅਪਾਇੰਟਮੈਂਟ ਮਿਲਦੀ ਤੇ ਫਿਰ ਉਹਨੇ ਟਾਈਮ ਨੂੰ ਨਵਾਂ ਪੁਰਾਣਾ ਹੋ ਜਾਂਦਾ।
ਹਾਂ ਹਾਂ, ਇਧਰੋਂ ਵਿਕ ਜਾਂਦਾ ਰਿਹਾ ਹਨਾ ਇਸ ਤਰ੍ਹਾਂ।
ਹਾਂ, ਤੇ ਤੁਸੀਂ ਨੀ ਉਧਰ ਆਉਂਦੇ ਰਹੇ, ਜਦੋਂ ਤੁਸੀਂ ਆਉਂਦੇ ਉਦੋਂ ਪਸ਼ੂ ਵਿਕ ਜਾਂਦਾ।
ਹਾਂ
ਇਹ ਸਮਾਂ ਜਿਹਾ ਉਲਟੀ ਹੋ ਗਿਆ।
ਹਾਂ, ਤੇ ਤਾਲਮੇਲ ਜਿਹਾ ਥੋੜਾ ਜਿਹਾ ਐਂ ਕਰਕੇ ਚੱਲਦਾ ਰਿਹਾ ਕੰਮ, ਠੀਕ ਆ।
ਹਾਂ, ਬਣੀ ਨੀ ਲਾਈਨ ਨੀ ਬਣੀ, ਦਸ ਤੋਂ ਪੰਦਰਾਂ ਦਿਨ ਹੋ ਗਏ।
ਅੱਛਾ ਜਸਵੰਤ, ਅੱਜ ਜਿਹੜੇ ਵੀਰ ਆਪਾਂ ਦੋ ਪਸ਼ੂ ਦਿਖਾਉਣੇ ਆ, ਦੋਵੇਂ ਵੱਛੀਆਂ ਵਹਿੜਾਂ ਆਪਣੇ ਕੋਲ ਤਾਜ਼ੀਆਂ ਸੱਜਰੀ ਸੂਈਆਂ, ਬੌਲੇ ਪੂਲੇ ਚ ਹੀ ਚੱਲਣ ਡੀਆਂ ਨੇ, ਠੀਕ ਆ।
ਬੌਲੇ ਚ ਬੌਲੇ ਬਿਲਕੁਲ ਜੀ,
ਤੇ ਆਹ ਜਸਵੰਤ ਸ਼ੁਰੂਆਤ ਆਪਾਂ ਇਸੇ ਵਹਿੜ ਤੋਂ ਕਰਾਂਗੇ। ਕਰਮਾਂ ਵਾਲੀ ਚੱਡੇ ਲੇਵੇ ਦੀ ਬੜੀ ਖਬਰਦਾਰ, ਜਰਸੀ ਬਰੀਡ ਦੇ ਵਿੱਚ ਹੀ ਆ ਗਈ ਆ, ਠੀਕ ਆ ਜੀ।
ਬਹੁਤ ਜ਼ਿਆਦਾ ਸੰਧੂ ਸਾਹਿਬ ਜੀ। ਹਾਂ, ਪੰਜਾਬ ਵਾਲੀ ਜਰਸੀ ਪਿਓਰ ਝੁੰਗੀ ਹੈ, ਐ ਫੁੱਲ ਸਾਈਜ਼।
ਕੱਦ ਕੁੱਦ ਵੱਡਾ ਹਨਾ, ਲਓ ਵੀ ਕੱਦ ਕਾਠ ਪੂਰਾ ਵੱਡਾ ਕਰੋ ਜਾ ਕੇ ਮੇਰਾ ਵੀਰ, ਠੀਕ ਆ ਜੀ। ਬਾਕੀ ਰੋਬ ਰਾਬ ਤੁਸੀਂ ਵੇਖੋ, ਬਹੁਤ ਸੋਹਣੀ ਆ, ਝੁੰਗੀ ਦੇ ਵਿੱਚ ਆ, ਕਿਉਂਕਿ ਸਿੰਗ ਕਿਸੇ ਪੁਰਾਣੇ ਸਟਾਰਟਿੰਗ ਤੋਂ ਨਹੀਂ ਦਿਖਾਏ ਗਏ ਤੇ ਝੁੰਗੀ ਦੇ ਵਿੱਚ ਆ ਜਾਂਦੀ ਆ। ਆ ਕਰੋ ਚੈੱਕ, ਠੀਕ ਆ। ਤੇ ਜਸਵੰਤ, ਸੂਆ ਇਹਦਾ ਕਿੰਨਵਾਂ ਮੰਨਣ ਡਿਆ?
ਹਾਂਜੀ, ਦੂਜਾ ਸੂਆ ਸੰਧੂ ਸਾਹਿਬ ਜੀ।
ਕਿੰਨਵਾਂ ਸੂਆ? ਦੂਜਾ ਸੂਆ, ਠੀਕ ਆ, ਦੂਜਾ ਸੂਆ।
ਹਾਂਜੀ, ਪਿਓਰ।
ਮਗਰ ਬੱਚਾ ਕੀ ਆ ਗਿਆ ਤੇ
ਇਹਦੇ ਬੱਚਾ ਜੀ, ਅੰਨ ਬੱਚਾ ਵੀ ਨੜੂਆ ਨਾਲ ਗਿਆ।
ਮਗਰ ਬੱਚਾ, ਲਓ ਵੀ ਮਗਰ ਬੱਚਾ, ਠੀਕ ਆ ਜੀ। ਦੂਜਾ ਸੂਆ ਇਹ ਵਹਿੜ ਸੂਈ ਆ, ਮਗਰ ਬੱਚਾ ਮੇਲ ਕਾਫ ਆ, ਕਰੋ ਚੈੱਕ, ਠੀਕ ਆ। ਤੇ ਜਸਵੰਤ, ਵੈਸੇ ਚਵਾਈਆਂ ਦੀ ਗੱਲ ਕਰੀਏ, ਬੌਲੇ ਤੇ ਕਿੰਨੀ ਕੁ ਚਵਾਈ ਆਪਾਂ ਕਰ ਲਈ ਆ?
ਇਹਦੀਆਂ ਸੰਧੂ ਸਾਹਿਬ ਚਾਰ ਤੋਂ ਪੰਜ ਚਵਾਈਆਂ ਹੋਈਆਂ ਜਿਹਦੇ।
ਚਾਰ ਪੰਜ ਚਵਾਈਆਂ ਹੋ ਗਈਆਂ।
ਹਾਂਜੀ, ਮੈਂ ਬਿਲਕੁਲ ਹੀ ਸਾਫ਼, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਐ ਰੂਆਂ ਘੂਆਂ ਤੇ ਮੋਟਰਾਂ ਕੋ ਆਉਂਦੀ ਹੈ।
ਠੀਕ ਆ ਜੀ, ਐਨ ਪੂਰੀ ਚਵਾ ਚਵੂ ਦੀ ਖਰੀ। ਠੀਕ ਆ, ਤੇ ਬੋਲਾ ਕਿੰਨਾ ਕਿੰਨੇ ਥੱਲੇ ਇਸ ਵਕਤ?
ਹਾਂ, ਇਹਦੇ ਥੱਲੇ ਕੰਡੇ ਵਾਲਾ ਸਤਾਰਾਂ ਅਠਾਰਾਂ ਕਿਲੋ ਬੋਲਾ ਹੈ।
ਸਤਾਰਾਂ ਅਠਾਰਾਂ ਕਿਲੋ।
ਹਾਂ, ਪਹਿਲਣ ਵੱਛੀ ਵੀਹ ਕਿਲੋ ਦੁੱਧ ਦਿੱਤਾ, ਚੌਵੀ ਪੱਚੀ ਕਿਲੋ ਭਰੂਗੀ।
ਠੀਕ ਆ, ਹੱਥੀ ਹੁੱਥੀ ਚਵਾਈ ਸੌਖੀ ਜਿਹੜੀ ਥੋੜੀ ਭਲੂਣ ਭਲਾਣ ਹੈਗੀ ਹੈ ਨਾ ਭਲਾ।
ਐ ਨਾ ਜੀ ਨਾ, ਐ ਮਾਸਾ ਕੋਈ ਚੱਕਰ ਨਹੀਂ ਕਰਮਾਂ ਵਾਲੀ ਤੇ ਲੱਤ ਨਹੀਂ ਪੁੱਟਦੀ।
ਆਹ ਦੇਖੋ ਜੀ,
ਆ ਭੜ ਭੁੱਲ ਥੋੜੀ ਤਾਜੀ ਤੇ ਸੂਈ ਨਾ।
ਸੋ ਸਤਾਰਾਂ ਅਠਾਰਾਂ ਕਿਲੋ ਦੋ ਸੌ ਬੋਲਾ ਇਹਦੇ ਥੱਲੇ ਹੁਣ ਮੌਕੇ ਤੇ ਹਾਜ਼ਰ ਆ।
ਆ ਵੇਖੋ ਕੰਡੇ ਵਾਲਾ ਵੀ ਹੈ, ਕਹਿਣ ਦੀਆਂ ਗੱਲਾਂ ਨਹੀਂ ਆ, ਕੰਡਾ ਕਰਾ ਕੇ।
ਠੀਕ ਆ ਜੀ, ਥੋੜੀ ਜਿਹੀ ਭਲੂਣ ਤੁਹਾਨੂੰ ਨਜ਼ਰ ਆਊਗੀ, ਭਾਲ ਜਿਹੜੀ ਨਜ਼ਰ ਆ ਰਹੀ ਹੈ, ਠੀਕ ਹੈ ਜੀ, ਤੇ ਉਹਦੇ ਕਰਕੇ ਕਿਤੇ ਨਾ ਕਿਤੇ ਤੁਹਾਨੂੰ ਲੱਗੂਗਾ ਥਣ ਵੈਸੇ ਜਿਹੜਾ ਭਲੂਣ ਭਾਲ ਉਤਰਨ ਤੋਂ ਬਾਅਦ ਤਕਰੀਬਨ ਜਿਹੜਾ ਹੱਥੀ ਚਵਾਈ ਦੇ ਵਿੱਚ ਆਉਂਦਾ।
ਹਾਂਜੀ, ਕੋਈ ਗੱਲ ਨਹੀਂ, ਐ ਮੁੱਠੀ ਮੁੱਠੀ ਵਾਲਾ ਥਣ ਆ, ਕੋਈ ਚੱਕਰ ਨਹੀਂ, ਬਿਲਕੁਲ ਐ ਓਕੇ ਆ ਇਹਦੇ।
ਆ ਆਹ ਦੇਖੋ ਜੀ, ਠੀਕ ਆ। ਅੱਛਾ ਜਸਵੰਤ, ਅਠਾਰਾਂ ਸਤਾਰਾਂ ਕਿਲੋ ਬੋਲਾ ਹੀ ਆ, ਬੱਚੇ ਦੁੱਧ ਚੰਗਾ ਚਵਾ ਜੂ ਹਨਾ।
ਹਾਂਜੀ, ਵੱਧ ਹੀ ਹੋਊਗਾ ਸੰਧੂ ਸਾਹਿਬ, ਘੱਟ ਨਹੀਂ ਹੋਊਗਾ, ਕਿਲੋ ਉੱਤੇ ਹੀ ਹੋਊਗਾ।
ਠੀਕ ਹੈ, ਠੀਕ ਹੈ।
ਹਾਂਜੀ,
ਬਾਕੀ ਜਰਸੀ ਦੇ ਵਿੱਚ ਆ, ਬਾਕੀ ਵੀਹ ਲੀਟਰ ਬਾਈ ਲੀਟਰ ਤੋਂ ਪਲੱਸ ਵੀ ਚੱਲ ਸਕਦੀ ਹੈ।
ਪਹਿਲਾਂ ਨੇ ਦਿੱਤਾ ਵੀਹ ਵੀਹ ਬਾਈ ਕਿਲੋ ਦੁੱਧ।
ਬਾਈ ਲੀਟਰ, ਵੀਹ ਬਾਈ ਲੀਟਰ।
ਹਾਂ, ਪੱਚੀ ਛੱਬੀ ਕਿਲੋ ਦੀ ਗਰੰਟੀ ਆ ਵੈੜ ਦੀ, ਆਪਾਂ ਵੀ ਦਿੰਨੇ ਆ, ਕਹਿਣ ਦੀਆਂ ਗੱਲਾਂ ਨਹੀਂ ਆ, ਦਊਗੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਥੱਲੋਂ ਦੋਸਤੋ ਤੁਹਾਨੂੰ ਆਪਾਂ ਤਸੱਲੀ ਨਾਲ ਦਿਖਾਵਾਂਗੇ, ਟਾਪੀ ਲਾਈ ਫਿਰਦੀ ਹੈ ਕਰਮਾਂ ਵਾਲੀ।
ਆਰਡਰ ਊਡਰ ਦੀ ਬੜੀ ਜ਼ਿਆਦਾ ਕਮਾਲ ਆ ਤੇ
ਆਹ ਤੁਸੀਂ ਵੇਖੋ ਕਰਮਾਂ ਵਾਲੀ, ਜਿਵੇਂ ਗੱਲ ਕਰਦੇ ਹੁੰਦੇ ਨਾ ਵੀ ਜਿਵੇਂ ਢੋਲ ਹੀ ਬੰਨੀ ਫਿਰਦੀ, ਉਹ ਗੱਲਬਾਤ ਹੀ। ਆਹ ਦੇਖੋ,
ਪੰਡ ਪਾਈ, ਆਰਡਰ ਵਾਧਾ ਹੀ ਜ਼ਿਆਦਾ ਸੰਧੂ ਸਾਹਿਬ ਲਾਇਆ ਜ਼ਬਰਦਸਤ।
ਹਾਂ, ਸੋ ਬਹੁਤ ਸੋਹਣੇ ਚੱਡੇ ਲੇਵੇ ਦੇ ਵਿੱਚ ਤੇ ਅਠਾਰਾਂ ਸਤਾਰਾਂ ਲੀਟਰ ਤੋਂ ਸਟਾਰਟਿੰਗ ਹੋਈ ਆ। ਖੋਲ ਕੇ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਰਸ਼ਨ ਕਰਾਉਣੇ ਆ ਵੱਛੀ ਦੇ। ਦੂਜਾ ਸੂਆ ਵੈੜ ਤਕਰੀਬਨ ਬਾਈ ਵੀਹ ਬਾਈ ਕਿਲੋ ਪਹਿਲੇ ਸੂਏ ਦੇ ਵਿੱਚ ਦੁੱਧ ਜਿਹੜਾ ਕਰਮਾਂ ਵਾਲੀ ਚਵਾ ਗਈ ਆ। ਸੋ ਵੇਖਦੇ ਆ ਸਾਰੇ, ਚਲੋ ਪਾਰਕੂ ਖਿਡਾਰੀ ਵੀਰ ਨੇ ਸਾਰੇ ਪਸ਼ੂ ਪਾਲਕ ਵੇਖ ਕੇ ਜੱਜਮੈਂਟ ਤੁਸੀਂ ਕਰ ਹੀ ਜਾਣੀ ਆ, ਤੇ ਖੋਲ ਕੇ ਤਸੱਲੀ ਨਾਲ ਤੋੜ ਕੇ ਦਿਖਾ ਦਿਆਂਗੇ।
ਲੋ ਜੀ,
ਮਗਰ ਇਹਦੇ ਵਿੱਚ ਬਿਲਕੁਲ ਸਾਹੀਵਾਲ ਤੇ ਜਰਸੀ ਦੇ ਵਿੱਚ ਮਗਰ ਬੱਚਾ ਮੇਲ ਕਾਫ ਆ, ਠੀਕ ਹੈ ਜੀ, ਕ੍ਰੋਸ ਅੰਗ ਦੇ ਵਿੱਚ ਮਗਰ ਬੱਚਾ, ਸੋ ਨਾੜੂ ਨਾਲ ਬੱਚੇ ਦੇ ਆ। ਇੱਧਰ ਦੇਖੋ
ਪਰ ਆ ਜਾ ਮਾੜੇ ਕੁਰਸੀ।
ਜਸਵੰਤ, ਨਾਰਮਲੀ ਵੰਗਾ ਜੂੜ ਤਾਂ ਪਾ ਹੀ ਲਈਦਾ ਕਿ ਨਹੀਂ?
ਉਹ ਤੇ ਸੰਧੂ ਸਾਹਿਬ ਪਾ ਲਈਦਾ, ਬਾਕੀ ਆਂਦੀ ਕੋਈ ਨਹੀਂ, ਜੇ ਨਾ ਵੀ ਪਾਈਏ ਨਾ ਤੇ ਚੱਲਦਾ, ਬਾਕੀ ਪਾ ਲਈਦਾ।
ਠੀਕ ਹੈ, ਠੀਕ ਹੈ,
ਜੇ ਭਲੂਣ ਆ ਮਾੜਾ ਮੋੜ ਕੇ ਤੇ ਪਸ਼ੂ ਲੱਤ ਇੱਧਰ ਉਧਰ ਕਰ ਲੈਂਦਾ।
ਸਹੀ ਹੈ ਜੀ। ਆਹ ਵੇਖੋ।
ਪਸ਼ੂ ਪਾਉਣਾ ਤੇ ਚੰਗਾ ਜ਼ਰੂਰ ਆ ਆਪਾਂ ਵੈਸੇ।
ਅੱਛਾ ਜਸਵੰਤ, ਮਾਰਨਿੰਗ ਚਵਾਈ ਦਾ ਟਾਈਮ ਕੀ ਸੀ ਆਪਣਾ ਵੀਰੇ?
ਸਾਢੇ ਸੱਤ ਵਜੇ ਚੋਈ ਆ, ਸੱਤ ਸਾਢੇ ਸੱਤ।
ਮਾਰਨਿੰਗ ਸਵੇਰ ਸਾਢੇ ਸੱਤ ਵਜੇ।
ਹਾਂ ਹਾਂਜੀ,
ਲਓ ਵੀ ਮਾਰਨਿੰਗ ਦੋਸਤੋ ਸਵੇਰ ਸਾਢੇ ਸੱਤ ਵਜੇ ਦੀ ਚਵਾਈ ਆ। ਆਹ ਦੇਖੋ, ਸੋ ਬਹੁਤ ਵਧੀਆ ਚੰਗੀ ਇੱਥੋਂ ਮੇਰਾ ਭਰਾ, ਕਿਉਂਕਿ ਹਰੇਕ ਭਰਾ ਨੂੰ ਬਰੀਡ ਤੇ ਵੀ ਕੰਮ ਕਰਨਾ ਚਾਹੀਦਾ। ਜਿਹੜਾ ਕੋਈ ਪਸ਼ੂ ਕੋਈ ਵੀਹ ਲੀਟਰ ਪੱਚੀ ਲੀਟਰ ਜਾਂ ਪੱਚੀ ਤੋਂ ਪਲੱਸ ਜੇਕਰ ਆਪਾਂ ਜਰਸੀ ਲੱਭਦੇ ਆ ਤੇ ਤਕਰੀਬਨ ਇਹਦੇ ਤੋਂ ਤੁਸੀਂ ਅੱਗੇ ਬਿਲਕੁਲ ਬਰੀਡ ਤੇ ਕੰਮ ਕਰ ਸਕਦੇ ਜੇ। ਸੋ ਚੰਗੇ ਇਨਸੀਮੀਨੇਸ਼ਨ ਕਰਵਾ ਕੇ ਚੰਗੇ ਬੱਚੇ ਲੈ ਸਕਦੇ ਜੇ, ਠੀਕ ਹੈ ਜੀ।
ਬਿਲਕੁਲ ਸੰਧੂ ਸਾਹਿਬ।
ਸੋ ਸਟਾਰਟਿੰਗ ਉਹਨਾਂ ਬੱਚਿਆਂ ਦੀ ਵੀ ਚੰਗੀ ਰਹੂਗੀ।
ਆ ਕਰਮ ਵਾਲੀ ਪੰਡ ਪਾਈ ਆ ਤੇ ਬਹੁਤ ਟੌਪ ਦੀ ਆ, ਪੰਜਾਬ ਵਾਲੀ ਪਿਓਰ ਆ ਸੰਧੂ ਸਾਹਿਬ ਜਰਸੀ, ਐ ਬਹੁਤ ਜ਼ਿਆਦੀ ਬੱਚੇ ਦਾ ਕਰਦੀ ਨਾ।
ਆ ਵੇਖੋ, ਹਾਂ, ਬੂਥੀ ਬਾਥੀ ਸੋਹਣੀ ਆ। ਹਾਂ ਹਾਂ, ਬੱਚੇ ਦਾ ਕਰਕੇ ਥੋੜਾ ਜਿਹਾ ਪਸ਼ੂ ਕਾਹਲਾ ਪੈਂਦਾ, ਬੱਚਾ ਥੋੜਾ ਦੂਰ ਹੈ ਨਾ।
ਹਾਂਜੀ, ਤਾਂ ਕਰਕੇ ਨਾ।
ਆਹ ਵੇਖੋ,
ਖਲੋ ਜਾ ਖਲੋ ਜਾ ਖਲੋ ਜਾ, ਲੈ ਆਵੇ।
ਲਓ ਵੀ ਠੀਕ ਹੈ ਜੀ, ਬਹੁਤ ਵਧੀਆ ਚੰਗੀ ਕਮਾਲ ਦੀ ਵੱਛੀ ਆ। ਸੋ ਪਸੰਦ ਆ ਜੂਗੀ ਤੁਹਾਨੂੰ, ਠੀਕ ਹੈ ਜੀ। ਤੇ ਤਕਰੀਬਨ ਪੱਚੀ ਲੀਟਰ ਪੱਚੀ ਤੋਂ ਬਾਹਰ ਬਾਹਰ ਦੁੱਧ ਚਵਾ ਸਕਦੀ ਆ, ਜਿਵੇਂ ਪਹਿਲੇ ਸੂਏ ਬਾਈ ਲੀਟਰ ਦੁੱਧ ਦੇ ਕਰਮ ਵਾਲੀ ਚਵਾ ਗਈ ਆ।
ਗਰੰਟੀ ਆ ਸੰਧੂ ਸਾਹਿਬ, ਆਪਣੇ ਕਹੇ ਤੇ ਕੋਈ ਲੈ ਜੇ, ਪੱਚੀ ਛੱਬੀ ਨਾ ਦੋਗੇ ਤੇ ਵਾਪਸ ਭੇਜ ਦੇਣਾ ਹੈ।
ਠੀਕ ਆ, ਠੀਕ ਆ,
ਬਾਕੀ ਸਾਂਭ ਦਾ ਪਾਏ ਦਾ ਹੀ ਹੈ।
ਠੀਕ ਆ, ਠੀਕ ਆ। ਨਹੀਂ ਦੇਣਾ ਚਾਹੀਦਾ, ਜਿੱਡਾ ਕਰਮ ਵਾਲੀ ਦਾ ਥੱਲੇ ਵਜਨ ਵਜੂਦ ਆ ਜਾਂ ਥੱਲਿਓਂ ਕਰਮ ਵਾਲੀ ਬਣੀ ਖੜੀ ਆ।
ਆ ਜੇ ਇਹਨੇ ਨਹੀਂ ਦੇਣਾ ਪੱਚੀ ਛੱਬੀ, ਫਿਰ ਦੇਣਾ ਵੀ ਕਿੰਨਾ ਸੰਧੂ ਸਾਹਿਬ?
ਆ ਫਿਰ ਦੇਣਾ ਕਿੰਨੇ ਆਂਦੇ ਆ?
ਹਾਂ, ਗੱਲ ਤੇ ਇਹ ਆ ਨਾ,
ਲੈ ਵੀ ਜਸਵੰਤ, ਮੁੱਲ ਦੱਸ ਦਿੰਦਾ ਵੀਰੇ, ਕੀ ਕਰਾਂਗੇ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਭਲਾ ਕਰ ਲਈਏ ਤੇ ਬਣਦਾ ਵੀ ਹੱਕ ਵੀ ਆ ਹੈ, ਪਰ ਆਪਾਂ ਗਲਤ ਨਹੀਂ ਕਰਨਾ ਹੈ।
ਆ ਆ ਆ ਜਾਇਜ਼ ਜਾਇਜ਼ ਕਰਨਾ ਆ ਪੈਂਹਠ ਦੀ
ਮੁੱਲ ਸੱਤਰ ਆ ਤੇ ਜੈਸ ਨੂੰ ਪੈਂਹਠ ਦੀ ਆ, ਜੋ ਲੈਣਾ
ਵੀ ਜਿੱਥੇ ਦੇ ਦੇਣੀ ਆਪਾਂ ਯਾਰ।
ਆ ਦੇ ਦਾਂਗੇ।
ਪੈਂਹਠ ਦੀ ਵੱਛੀ ਬੜੀ ਵਧੀਆ, ਬਾਕੀ ਪੈਂਹਠ ਰੇਟ ਵੀ ਬੜਾ ਜਾਇਜ਼ ਆ, ਮਿੱਠਾ ਹੀ ਮੁੱਲ ਕਰਤਾ ਜੀ।
ਬਹੁਤ ਜ਼ਿਆਦਾ ਜੀ, ਪਚੱਤਰ ਅੱਸੀ ਦੀ ਵੱਛੀ ਆ, ਗਰਮੀ ਦਾ ਤੋਹਫਾ ਨਾਲੇ ਹੈ, ਪੱਚੀ ਛੱਬੀ ਕਿਲੋ ਵਾਲੀ ਆ, ਭਾਣਾ ਮਿਲੀ ਆਪਾਂ ਕੇ ਵੀ ਭਰਾ ਨੂੰ ਦੇਤੀ, ਚਲੋ ਜੋ ਰੋਟੀ ਪਾਣੀ ਹੈ, ਚਲੋ ਕੋਈ ਗੱਲ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਚਲੋ ਇਸੇ ਤਰ੍ਹਾਂ ਹੀ ਆ। ਲਓ ਵੀ ਪੈਂਹਠ ਹਜ਼ਾਰ ਦੀ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ ਪੈਂਹਠ ਹਜ਼ਾਰ ਦੀ, ਠੀਕ ਹੈ ਜੀ, ਪੈਂਹਠ ਹਜ਼ਾਰ ਦੀ, ਮਗਰ ਬੱਚਾ ਮੇਲ ਕਾਫ ਪੱਚੀ ਛੱਬੀ ਕਿਲੋ ਵਾਲੀ।
ਪੱਚੀ ਛੱਬੀ ਕਿਲੋ ਵਾਲੀ ਉਹ ਵੀ ਹੈ, ਆਪਾਂ ਹੀ ਦੇਣ ਦਾ, ਹੋਰ ਸੰਧੂ ਸਾਹਿਬ ਕੋਈ ਨਹੀਂ ਦੇ ਸਕਦਾ ਪੈਂਹਠ ਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਬਹੁਤ ਪਿਆਰੀ ਵੈੜ ਆ।
ਆ
ਸੋ ਮੇਰਾ ਭਰਾ ਜਿਹੜੇ ਫਾਰਮਾਂ ਦੇ ਵਿੱਚ ਮਸ਼ੀਨਾਂ ਅਵੇਲੇਬਲ ਨੇ, ਮਸ਼ੀਨੀ ਚਵਾਈ ਵੀ ਕਰ ਸਕਦੇ ਹੋ, ਭਲੂਣ ਉਤਰਨ ਤੋਂ ਬਾਅਦ ਦੋ ਪਾਸੇ ਬੈਠ ਕੇ ਹੱਥੀ ਚਵਾਈ ਵੀ ਕਰ ਸਕਦੇ ਹੋ।
ਆ ਕਰੀ ਦੀ ਹੁਣ ਹੱਥ ਤੇ ਚਵਾਈ, ਕੋਈ ਚੱਕਰ ਨਹੀਂ ਹੈ।
ਹਾਂ, ਸੋ ਚੱਡੇ ਲੇਵੇ ਦੀ ਤੁਸੀਂ ਵੇਖੋ, ਠੀਕ ਆ ਜੀ।
ਆ ਕੋਈ ਗੱਲ ਨਹੀਂ, ਇੱਧਰ ਆ ਨਾਰਮਲ ਹੀ ਆ, ਬਾਕੀ ਪਾਂਡੀ ਪਾਈ ਕਰਮ ਵਾਲੀ ਨੇ ਬਹੁਤ ਜ਼ਿਆਦੀ।
ਬਾਕੀ ਭਲੂਣ ਭਲਾਣ ਜਿਹੜੀ ਨਜ਼ਰ ਆ ਰਹੀ ਹੈ ਤੁਹਾਨੂੰ, ਇਹ ਕੋਈ ਦੋ ਚੌਂ ਦਿਨਾਂ ਦੇ ਵਿੱਚ ਉਤਰ ਜੂਗੀ। ਹਾਂ, ਠੰਡੀ ਧੀਰੀ ਆ। ਠੀਕ ਹੈ, ਠੀਕ ਹੈ, ਠੀਕ ਆ। ਇੱਧਰ ਜਸਵੰਤ ਵੀਰੇ, ਹਾਂ ਠੀਕ ਆ। ਇੱਧਰ ਜਸਵੰਤ ਆਪਣੇ ਕੋਲ ਇੱਕ ਆਹ ਵੈੜ ਆ ਗਈ ਹੈ ਵੀਰੇ, ਇਹਦਾ ਕੀ ਵੇਰਵਾ, ਕੀ ਰਿਕਾਰਡ, ਕੀ ਡਿਟੇਲ ਆ ਭਰਾ?
ਹਾਂਜੀ, ਕਰਾਓ ਰੰਗ। ਇਹ ਵੀ ਸੰਧੂ ਸਾਹਿਬ ਦੂਜੇ ਸੂਏ ਸੂਈ ਆ ਹੈ।
ਦੂਜਾ ਸੂਆ, ਇਹਨੂੰ ਅੱਜ ਦਿਨ ਕਿੰਨੇ ਹੋ ਗਏ ਆ?
ਹਾਂਜੀ, ਇਹਨੂੰ ਸੰਧੂ ਸਾਹਿਬ ਤੀਜਾ ਦਿਨ ਹੋ ਗਿਆ ਮਗਰ।
ਤੀਜਾ ਦਿਨ।
ਹਾਂਜੀ, ਵੱਛੀ ਆ ਜੀ, ਦੇਖ ਦੇਖੋ ਤਿੰਨਾਂ ਦਿਨਾਂ ਇੱਕ ਨਹੀਂ ਦੇ
ਮਗਰ ਕੀ ਹੈ? ਮਗਰ ਵੱਛੀ ਆ। ਲਓ ਵੀ ਵੱਛੀ ਕਰੋ ਜਾਏਗਾ, ਬਹੁਤ ਪਿਆਰੀ ਮਗਰ ਵੱਛੀ, ਵਾਈਟ ਤੇ ਬਲੈਕ ਕੰਬੀਨੇਸ਼ਨ ਆ।
ਹਾਂ
ਸੋ ਚੰਗੇ ਟੀਕੇ ਚੰਗੇ ਸੀਮਨ ਦੀ ਮਗਰ ਵੱਛੀ ਜਾਪਦੀ ਆ, ਠੀਕ ਆ ਜੀ।
ਸੇਵਾਂ ਦੀ ਹੈ ਜੀ
ਬਹੁਤ ਸੋਹਣੀ ਵੇਖੋ, ਕਰੈਕਟਰ ਵੇਖੋ ਵੱਛੀ ਦੇ, ਬਿਲਕੁਲ ਸ਼ਾਰਟ ਟੇਲ, ਛੋਟਾ ਕੰਨ, ਬੂਥੀ ਬਾਤੀ ਕਰੋ ਚੈੱਕ।
ਇੱਧਰ।
ਤੇ ਦੂਜਾ ਸੂਆ ਜਸਵੰਤ ਵੈੜ ਸੂਈ ਏ, ਇਹਦੇ ਥੱਲੇ ਬੌਲੇ ਦੀ ਸਥਿਤੀ ਕੀ ਆ?
ਹਾਂਜੀ, ਇਹਦੇ ਕੋਲ ਬੋਲਾ ਸੋਲਾਂ ਸਤਾਰਾਂ ਕਿਲੋ ਸੰਧੂ ਸਾਹਿਬ।
ਸੋਲਾਂ ਸਤਾਰਾਂ ਕਿਲੋ।
ਹਾਂਜੀ, ਬਹੁਤ ਜ਼ਿਆਦੀ ਜੀ, ਐਂਡੀ ਕਰਾਈ ਵੱਛੀ ਨੇ ਇਹਦੇ, ਦੂਜੇ ਸੂਏ ਆ।
ਸ਼ੁਰੂਆਤ ਇਹਦੀ ਵੀ ਚੰਗੀ ਏ। ਹਾਂ, ਮੈਂ ਪਰਲੇ ਪਾਸੇ ਖੜਾ ਜਸਵੰਤ ਬੈਕ ਸਾਈਡ ਤੋਂ ਦੇਖ ਰਿਹਾ, ਪਰ ਇਧਰੋਂ ਤਾਂ ਐਂ ਲੱਗਦਾ ਉਨੀ ਗਾਂਹ ਤੇ ਉਨੀ ਪਿਛਾਂਹ ਦੀ ਹੈ ਨਾ।
ਹਾਂ, ਮੈਂ ਨਾ ਫੁੱਟ ਫੁੱਟ ਡੇਢ ਫੁੱਟ ਬਾਹਰ ਨਿਕਲੀ ਪਈ ਆ, ਨਾੜਾਂ ਨੂੜਾਂ ਵੇਖੋ ਐ ਗੁਲਾਬੀ ਆ ਇੱਧਰ ਦੇਖੋ,
ਇੱਧਰ ਦੇਖੋ, ਠੀਕ ਆ ਜੀ। ਕੋਈ ਮੇਰਾ ਭਰਾ ਇਹ ਨਾ ਆਖੇ, ਪਸ਼ੂ ਖਰੀਦਣਾ ਤੁਸੀਂ, ਐਨੀਮਲ ਖਰੀਦਣਾ, ਪੈਸੇ ਲਾਉਣੇ ਆ ਤੇ ਚੰਗੀ ਸ਼ੈ ਤੇ ਲਾਇਆ ਕਰੋ, ਜਿੱਥੋਂ ਵੀ ਐਨੀਮਲ ਚੰਗਾ ਲੱਭਦਾ ਤੁਹਾਨੂੰ। ਆਹ ਵੇਖੋ, ਮੁੱਠੀ ਮੁੱਠੀ ਥਣ ਹੈ ਕਿ ਨਹੀਂ ਹੈ?
ਐ ਗਿੜ ਗਿੜ ਤੇ ਲੱਗਾ ਥਾਂ ਤੇ
ਸੋ ਨਾੜ ਮੋਟੀ ਆ ਵੀ ਅੰਡਰ ਅੰਡਰਗਰਾਉਂਡ ਪਾਇਪ ਪਾਈ ਹੁੰਦੀ ਆ ਹੈ।
ਮੋਟਰ ਹੀ ਆ ਤੇ ਦੋ ਦੀ ਉਹਨੇ ਸੰਧੂ ਸਾਹਿਬ ਅੱਗੇ ਤੇ ਉਹਨੇ ਪਿੱਛੇ ਗਿੜ ਗਿੜ ਵਾਲੀ ਕਰਮ ਵਾਲੀ ਹੈ।
ਹਾਂ ਠੀਕ ਆ ਜੀ। ਸੋ ਕ੍ਰਾਸ ਵੈੜ ਆ, ਠੀਕ ਆ ਜੀ, ਕ੍ਰਾਸ ਬਰੀਡ, ਦਿਨ ਤਿੰਨ ਹੀ ਹੋਏ ਆ, ਅਠਾਰਾਂ ਕਿ ਸਤਾਰਾਂ ਕਿਲੋ।
ਆਏ ਦਿਨ ਵੀ ਤਿੰਨ ਹੋਏ ਆ। ਹਾਂਜੀ, ਸਤਾਰਾਂ ਕਿਲੋ ਹੋਊ, ਅਠਾਰਾਂ ਆਪਾਂ ਤੁਹਾਨੂੰ ਪਤਾ ਹੀ ਆ ਆਪਣਾ ਸੰਧੂ ਸਾਹਿਬ, ਜੋ ਕਹੀਦਾ ਉਹੀ ਨਿਕਲਦਾ।
ਲਓ ਜੀ, ਸਤਾਰਾਂ ਕਿਲੋ ਬੋਲੇ ਬੋਲਾ, ਠੀਕ ਆ।
ਹਾਂਜੀ,
ਸੋ ਸਤਾਰਾਂ ਕਿਲੋ ਬੋਲਾ, ਸ਼ੁਰੂਆਤ ਕਰਮ ਵਾਲੀ ਨੇ ਇਹਨੇ ਵੀ ਚੰਗੀ ਕੀਤੀ ਆ। ਚੱਡੇ ਲੇਵੇ ਦੀ ਤੁਸੀਂ ਵੇਖੋ, ਬਿਲਕੁਲ ਫਿਕਸ ਫਿਕਸ ਲੇਵਾ।
ਬਹੁਤ ਜ਼ਿਆਦਾ ਸਾਫ ਸੁਥਰੀ, ਤਿੰਨ ਦਿਨ ਹੋਏ ਸੂਈ ਨੂੰ, ਕੋਈ ਮਾਸਾ ਭਲੂਣ ਨਹੀਂ ਕੋਈ, ਐ ਬਿਲਕੁਲ ਸਾਫ ਸੁਥਰੀ।
ਹਾਂ
ਇਧਰ ਦੇਖੋ ਨਾੜਾਂ ਵੇਖੋ ਕੁੜੀ ਕਿਵੇਂ ਫੁੱਲਣ ਦੀਆਂ, ਚੈੱਕ ਕਰੋ ਗੁਲਾਬੀ ਥਣ।
ਹਾਂ, ਲੈ ਵੀ ਬਹੁਤ ਵਧੀਆ। ਲੈ ਵੀ ਜਸਵੰਤ ਖੋਲ ਵੀਰੇ, ਕਰੀਏ ਪੇਸ਼ ਆਪਣੇ ਭੈਣ ਭਰਾਵਾਂ ਦੇ।
ਲਓ ਜੀ, ਲਓ ਜੀ, ਲਓ ਸੰਧੂ ਸਾਹਿਬ।
ਸੋ ਇਹ ਦੋਸਤੋ ਮਗਰ ਵੱਛੀ ਆ ਕਰਮਾਂ ਵਾਲੀ ਦੇ, ਸੋਲਾਂ ਸਤਾਰਾਂ ਸਤਾਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਆ।
ਬੌਲਾ ਹੀ ਆ ਜੀ, ਤਿੰਨ ਦਿਨ ਹੋਏ ਸੂਈ ਨੂੰ। ਹੈ
ਤੇ ਵੱਛੀ ਦੀ ਵੇਲ ਬੂਲ ਤੁਸੀਂ ਚੈੱਕ ਕਰਕੇ ਇੱਕ ਅੰਦਾਜ਼ਾ ਲਾ ਲਓ ਕਿ ਲੰਬਾਈ ਲੰਬੂਈ ਵੀ ਸੋਹਣੀ ਆ, ਸੂਸਵਾ ਦੇ ਵਿੱਚ ਆ, ਸੂਸਵਾ ਦੇ ਵਿੱਚ ਆਈ ਆ।
ਆਹੋ, ਇਹ ਤਾਂ ਸੂਈ ਆ ਵਿਚਾਰੀ,
ਠੀਕ ਆ ਜੀ। ਕੋਈ ਦੂਜਾ ਤੀਜਾ ਦੇ ਇਹਨਾਂ ਦੇ ਪਸ਼ੂ ਸੂਸਵਾ ਚ ਆ ਕੇ ਥੋੜਾ ਜਿਹਾ ਕਿਤੇ ਨਾ ਕਿਤੇ ਤਹਿ ਜੀ ਲਾ ਜਾਂਦਾ, ਪਰ ਜੰਮੀ ਪਲੀ ਵਾਲੇ ਪਾਸੇ ਕੋਈ ਘਾਟ ਵਾਧ ਨਹੀਂ ਹੈਗੀ, ਜੰਮੀ ਪਲੀ ਪੂਰੀ ਆ।
ਖਿੜੀ ਆ ਪੂਰੀ ਤੇ।
ਆਹ ਵੇਖੋ ਮੇਰਾ ਭਰਾ, ਨਾਲ ਹੀ ਮੱਝ ਖੜੀ ਵੇਖ ਲਓ, ਠੀਕ ਆ ਜੀ, ਮੱਝ ਦੀ ਬਰਾਬਰੀ ਕਰਦੀ ਪਈ ਆ।
ਆ ਜਾ, ਆ ਜਾ,
ਹਾਂ
ਆ ਜਾ, ਆ ਜਾ,
ਹਾਂ,
ਤੁਰ ਪਾ ਗਾਂਹ।
ਸਰੀਰ ਹੀ ਕਰਮ ਵਾਲੀ ਦਾ ਦਾਰੇ ਭਲਵਾਨ ਵਰਗਾ।
ਆ ਆ ਡਰ ਗਏ ਸੰਧੂ ਸਾਹਿਬ।
ਨਹੀਂ, ਦਾਰੇ ਭਲਵਾਨ ਵਰਗਾ।
ਹੈਂ,
ਹਾਂ, ਲਓ ਵੀ ਵੈੜ ਦੀ ਥਾਂ ਦੋਸਤੋ, ਵੈੜ ਤੁਸੀਂ ਚੈੱਕ ਕਰੋ ਮੇਰਾ ਭਰਾ, ਰੋਬ ਰਾਬ ਵੈੜ ਦਾ ਕਰੋ ਚੈੱਕ, ਨੋਕ ਵਾਲਾ ਥਣ ਆ, ਗੁੱਲ ਗੱਲ ਬੜਾ ਕਾਇਮ ਆ।
ਫੋਨ ਦਿਖਾਓ, ਅੱਗੇ ਲਿਆ ਕੇ ਸੰਧੂ ਸਾਹਿਬ। ਹੈਂ,
ਵੈੜ ਪੁੱਛ ਪੁੱਛ ਕੇ ਤੁਰਦੀ ਏ ਵੀ ਦੋ ਪੈਰ ਘੱਟ ਤੁਰਨਾ, ਪਰ ਤੁਰਨਾ ਮੜਕ ਦੇ ਨਾਲ ਹੈ।
ਟੌਰ ਨਾਲ
ਆਹ ਵੇਖੋ।
ਕੋਈ ਗੱਲ ਹੀ ਨਹੀਂ ਕਰਨ ਵਾਲੀ ਤੇ ਦੱਸਣ ਯੋਗ ਹੀ ਨਹੀਂ, ਸਾਰਾ ਕੁਝ ਹੀ ਓਕੇ ਆ ਸੰਧੂ ਸਾਹਿਬ।
ਹਾਂ ਹਾਂ, ਲੈ ਵੀ ਲੈ ਵੀ ਜਸਵੰਤ ਖਿਲਾਰ ਇੱਥੇ ਮਾੜਾ ਜਿਹਾ।
ਹੈਂ, ਲਓ ਜੀ, ਵੇਖੋ ਵਹਿੜਾਂ ਘਰ ਘਰ ਕਿਤੇ ਆਉਣੀਆਂ ਇਹੋ ਜਿਹੀਆਂ, ਬਹੁਤ ਜ਼ਿਆਦਾ ਸਟੈਪ ਆ
ਨਹੀਂ, ਬੜੀ ਸੋਹਣੀ ਹੈ, ਬਿਊਟੀ ਬਿਊਟੀ ਬਹੁਤ ਸੋਹਣੀ ਹੈ ਬੱਚੀ ਦੀ। ਬਿਊਟੀ ਵੇਖ ਤੂੰ ਕਿੱਡਾ ਸਟਾਈਲ ਸਟੂਲ ਡਿਜ਼ਾਈਨ ਹੈ।
ਆ ਐਂਡ ਹੀ ਆ ਤੇ ਐਂਡ ਕਾਪੀ ਆ ਸੰਧੂ ਸਾਹਿਬ।
ਹਾਂ,
ਵੱਛੀ ਕਾਹਦੀ ਕੁੜੀ ਆ, ਤੋਹਫਾ ਇੱਕ ਤੇ
ਮੈਂ ਵੀ ਜਸਵੰਤ ਜਿਹੜੀ ਵੱਛੀ ਲੈ ਆਇਆ ਨਾ ਤੂੰ, ਮਿਸ ਪੂਜਾ ਨਾਲੋਂ ਵੀ ਜ਼ਿਆਦਾ ਚੜਾਈ ਹੋਣੀ ਇਹਦੀ ਹੈ।
ਇਹ ਮਿਸ ਪੂਜਾ
ਲੀਟਰ ਨੂੰ ਟੱਕਰ ਨਹੀਂ ਦੇ ਜਾਣੀ।
ਪੱਚੀ ਆਪਾਂ ਦੋ ਚਾਰ ਕਿਲੋ ਥੱਲੇ ਰੱਖਦੇ ਆ, ਸਾਰਾ ਕੁਝ ਦੇਣਾ।
ਆਹ ਉਹੀ ਗੱਲ ਨਾ, ਕਿਉਂਕਿ ਕੋਈ ਭਰਾ ਸੇਵਾ ਕਰਦਾ, ਕੋਈ ਸਾਂਭ ਸੰਭਾਲ ਕਰਦਾ ਤੇ ਪੱਚੀ ਲੀਟਰ ਵੀ ਚੋ ਸਕਦਾ।
ਲੈ ਲੈ ਲੈ, ਵੱਛੀ ਦਾ ਬੜਾ ਕਰਦੀ ਹੈ ਕੁੜੀ, ਵੱਛੀ ਦਾ ਨਾ।
ਹਾਂ, ਜਿੱਡਾ ਕਰਮ ਵਾਲੀ ਦਾ ਵਜਨ ਵਜੂਦ ਉੱਤੋਂ ਆ ਤੇ ਜਾਂ ਥੱਲਿਓਂ ਜਿੱਡਾ ਚੱਡਾ ਲੇਵਾ ਲੈ ਕੇ ਤੁਰਿਆ ਨਹੀਂ ਜਾਂਦਾ ਗਾ, ਠੀਕ ਆ ਜੀ। ਚਵਾਈਆਂ ਚਵਈਆਂ ਚ
ਸਾਢੇ ਸੱਤ ਵਜੇ ਦੀ ਚਵਾਈ ਆ ਸੰਧੂ ਸਾਹਿਬ ਸਵੇਰੇ,
ਸੁਬਾ ਤੇ ਬਾਕੀ ਬਿਲਕੁਲ ਸੋਨੇ ਵਰਗਾ ਮਾਲ, ਸੋਨੇ ਵਰਗੀ ਵਹਿੜ ਆ, ਠੀਕ ਆ ਜੀ। ਵਹਿੜਾਂ 'ਚ ਦੋਵੇਂ ਕਮਾਲ ਆ। ਵੈਸੇ ਵਹਿੜਾਂ ਪਹਿਲਾਂ ਵੀ ਆਪਾਂ ਜਿੰਨੀਆਂ ਤੁਹਾਨੂੰ ਦਿਖਾਈ ਦੀਆਂ ਨੇ, ਬੜੇ ਸਾਫ ਸੁਥਰੇ ਪਸ਼ੂ ਹੁੰਦੇ ਆ ਇਸ ਕਿੱਲੇ ਤੇ। ਇਹ ਵੀ ਜਸਵੰਤ ਮੰਗ ਵੀਰੇ ਕੀ ਮੁੱਲ ਇਹਦਾ ਕਰਦੇ ਆ?
ਚੰਗਾ ਹੋਏ ਤੇ ਮੁੱਲ ਸੰਧੂ ਸਾਹਿਬ ਜਿੰਨਾ ਮਰਜ਼ੀ ਕਰਾ ਲਓ। ਹੈ, ਮੁੱਲ ਰਹਿਣ ਹੀ ਦਈਏ, ਨਾ ਹੀ ਕਰੀਏ, ਮੁੱਲ ਵਾਲੇ ਚੱਕਰ 'ਚ ਨਾ ਪਈਏ, ਲੈਣ ਦੇਣ ਕਰੀਏ।
ਹਾਂ ਹਾਂ, ਲੈਣ ਦੇ ਨਹੀਂ ਕਰੀਏ ਫਿਰ। ਆ ਅੱਸੀ ਦੀ ਚੋੜ ਚੱਪਾ ਕਿਰਾਏ ਭਾੜੇ ਦਾ ਡਾ ਦਈਏ ਉਹਨਾਂ ਕਾ ਵੀ ਕਿਸੇ ਸੱਜਣ ਕਿਰਾਇਆ ਭਾੜਾ ਕੋਈ ਦੋ ਹਜ਼ਾਰ ਕਿਤੇ ਪੱਚੀ ਸੌ ਪੈਣਾ ਹੈ।
ਅੱਸੀ ਦੀ ਦੇ ਦਈਏ ਜੱਸ ਨੂੰ। ਹੈ ਆ ਦੋ ਹਜ਼ਾਰ ਰੁਪਈਆ ਡਾ ਦਾਂ ਸੰਧੂ ਸਾਹਿਬ, ਮੈਂ ਨਾ ਦੋ ਡਾ ਦਈਏ। ਹੈ, ਬਾਕੀ ਤੁਸੀਂ ਦੱਸ ਦਿਓ।
ਦੋ ਹਜ਼ਾਰ
ਆਹ ਕਰ ਦਈਏ ਜੱਸ ਨੂੰ।
ਜੈਸ ਨੂੰ ਕਰਦੇ, ਬਾਕੀ ਭੈਣ ਭਰਾਵਾਂ ਦੇ ਛੱਡ ਦਿੰਦੇ, ਕੋਈ ਦੋ ਚਾਰ ਸੌ ਦਾ ਇੱਧਰ ਉੱਧਰ ਕਰਾਉਣਾ ਕਿਸੇ ਦੇ, ਉਹਦੇ ਉਹਨਾਂ ਦੀ ਗੁੰਜਾਇਸ਼।
ਭੈਣ ਭਰਾ ਉਹ ਕਰਾਉਣਾ ਹੀ ਕਰਾਉਣਾ ਜ਼ਰੂਰੀ ਆ ਤੇ ਮਾਨ ਤਾਨ ਕਰਨਾ ਪੈਂਦਾ ਸੰਧੂ ਸਾਹਿਬ, ਕੀ ਕਰੀਏ।
ਲਓ ਵੀ ਅਠੱਤਰ ਹਜ਼ਾਰ ਦੀ, ਲਓ ਵੀ ਅਠੱਤਰ ਹਜ਼ਾਰ ਦੀ ਆ ਵਹਿੜ ਮਿਲ ਜੂਗੀ।
ਆਹ ਅਠੱਤਰ ਹਜ਼ਾਰ ਦੀ ਜੱਸ ਨੂੰ।
ਬਾਕੀ ਵਹਿੜ ਮੇਰਾ ਭਰਾ ਸਾਰਿਆਂ ਨੂੰ ਤੁਸੀਂ ਦੇਖ ਹੀ ਲਈ ਆ, ਵੱਛੀ ਕਰੋ ਚੈੱਕ ਸਾਰੇ ਪਾਸਿਓਂ, ਠੀਕ ਆ ਜੀ।
ਇੱਧਰ
ਬਹੁਤ ਸੋਹਣੀ ਬਿਊਟੀ ਬਿਊਟੀ ਬਹੁਤ ਸੋਹਣੀ ਆ, ਚਮਕ ਦਮਕ ਵਾਲੀ ਆ, ਸ਼ੈਨਿੰਗ ਸ਼ੂਨਿੰਗ ਵਾਲੀ ਆ ਪੂਰੀ, ਠੀਕ ਆ ਜੀ।
ਐ ਕੁੜਾ ਪਲੀ ਪਈ ਆ ਮਾਲੀ ਆਪਣੀ
ਆ ਬਹੁਤ ਪਿਆਰੀ ਆ, ਠੰਡੀ ਧੀਰੀ ਸੀਲ ਸਲੱਗ।
ਬਹੁਤ ਜ਼ਿਆਦਾ ਸੰਧੂ ਸਾਹਿਬ।
ਸੋ ਅੱਜ ਇਹ ਦੋਸਤੋ ਦੋ ਹੀ ਵਹਿੜਾਂ ਜਸਵੰਤ ਹੋਣਾ ਦੇ ਫਾਰਮ ਤੇ ਇਸ ਕਿੱਲੇ ਤੇ ਤੁਹਾਨੂੰ ਦਿਖਾਤੀਆਂ ਨੇ। ਚੰਗੀਆਂ ਵਹਿੜਾਂ ਨੇ, ਟੌਪ ਕਲਾਸ ਨੇ, ਬਹੁਤ ਸੋਹਣੀਆਂ, ਕੋਈ ਬਾਈ ਪੱਚੀ ਪੱਚੀ ਲੀਟਰ ਨੂੰ ਮੱਥਾ ਲਾਉਣ ਵਾਲੀਆਂ ਨੇ।
ਵੀਹ ਤੋਂ ਪਲੱਸ ਹੀ ਆ ਦੋਵੇਂ ਤੇ ਸੰਧੂ ਸਾਹਿਬ, ਜਿਹੜਾ ਮਰਜ਼ੀ ਭੈਣ ਭਰਾ ਲੈ ਜੇ ਆਪਣੀ ਗਾਰੰਟੀ ਤੇ ਆਨਲਾਈਨ, ਭੂਰ ਛੱਟੇ ਤੇ ਆਪਾਂ ਜ਼ਿੰਮੇਵਾਰ ਇੱਕ ਪਰਸੈਂਟ ਵੀ ਹੋਊਗਾ ਦੋਵਾਂ 'ਚ।
ਆਹ ਠੀਕ ਆ, ਠੀਕ ਆ ਵੀਰੇ, ਗੱਲ ਹੀ ਨਿਬੜ ਗਈ ਫਿਰ ਤੇ।
ਅੱਜ ਕੋਈ ਉੱਨੀ ਇੱਕੀ ਆਉਂਦੀ ਤੇ ਹਾਂ ਬਸ ਗੱਲ ਹੀ ਖਤਮ ਆ। ਭੂਰ ਛੱਟਾ ਹੋਵੇ ਆਪਣੇ ਕਿੱਲੇ ਤੇ ਭੇਜ ਦੇਣ।
ਲੈ ਵੀ ਜਸਵੰਤ ਇੱਕ, ਹਾਂ ਠੀਕ ਆ, ਇੱਕ ਜਸਵੰਤ ਨੰਬਰ ਬੋਲ ਦੇ ਆਪਦੇ ਵੀਰੇ।
ਅਠਾਸੀ ਨੌ ਇਕਿਆਸੀ ਤੇ ਬੱਤੀ ਹਜ਼ਾਰ।
ਹਾਂ ਠੀਕ ਆ।
ਹਾਂਜੀ।
ਲਓ ਵੀ ਇਹ ਨੰਬਰ ਦੋਸਤੋ ਜਸਵੰਤ ਦੇ ਸਕਰੀਨ ਤੇ ਚੱਲਣਗੇ। ਵਹਿੜਾਂ ਦੋ ਤੁਹਾਨੂੰ ਦਿਖਾਈਆਂ ਨੇ, ਦੋਵੇਂ ਬਹੁਤ ਖੂਬਸੂਰਤ ਆ, ਠੀਕ ਆ ਜੀ, ਪਸੰਦ ਆ ਜਾਣਗੀਆਂ ਭਰਾਵਾਂ ਨੂੰ। ਤੇ ਜਿਹੜਾ ਵੀਰ ਤਕਰੀਬਨ ਇਹੋ ਜਿਹੇ ਐਨੀਮਲ ਖਰੀਦਣ ਦਾ ਚਾਹਵਾਨ ਤੇ ਛੱਡ ਕੇ ਨਹੀਂ ਜਾਂਦਾ।
ਨਾ ਜੀ ਨਾ ਸੰਧੂ, ਛੱਡਣ ਵਾਲੀ ਗੱਲ ਹੀ ਨਹੀਂ ਤੇ।
ਠੀਕ ਆ ਜਸਵੰਤ, ਓਕੇ ਵੀਰੇ।
ਹੈਂ ਓਕੇ, ਧੰਨਵਾਦ ਜੀ, thank.
ਲਓ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।